ਸਾਈਬਰ ਕ੍ਰਾਈਮ ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਕੰਪਿਊਟਰ ਅਤੇ ਮੋਬਾਈਲ ਫੋਨ ਦੀ ਵਰਤੋਂ ਬਾਰੇ ਸੁਚੇਤ ਕਰਨਾ। ਅੱਜ ਕੱਲ੍ਹ ਟੈਕਨੋਲੋਜੀ ਨੇ ਬਹੁਤ ਤਰੱਕੀ ਕਰ ਲਈ ਹੈ ਅਤੇ ਇਸ ਦੀ ਵਰਤੋਂ ਨਾਲ ਸਾਡੇ ਬਹੁਤ ਸਾਰੇ ਕੰਮ ਸੁਖਾਲੇ ਹੋ ਗਏ ਹਨ। ਤਕਰੀਬਨ ਹਰ ਖੇਤਰ ਵਿੱਚ ਟੈਕਨੋਲੋਜੀ ਨੇ ਆਪਣੇ ਪੈਰ ਪਸਾਰ ਲਏ ਹਨ, ਪਰੰਤੂ ਜਿੱਥੇ ਟੈਕਨੋਲੋਜੀ ਨੇ ਸਾਡੀ ਜ਼ਿੰਦਗੀ ਨੂੰ ਆਸਾਨ ਬਣਾਇਆ ਹੈ, ਉੱਥੇ ਹੀ ਇਸ ਕਰਕੇ ਕੁਝ ਮੁਸ਼ਕਿਲਾਂ ਵੀ ਖੜ੍ਹੀਆਂ ਹੋ ਗਈਆਂ ਹਨ। ਕੁਝ ਖੁਦਗਰਜ਼ ਅਤੇ ਸ਼ਰਾਰਤੀ ਵਿਅਕਤੀ ਟੈਕਨੋਲੋਜੀ ਦੇ ਸਾਧਨਾਂ ਦੀ ਵਰਤੋਂ ਕਰਕੇ ਜਾਣ ਬੁੱਝ ਕੇ ਕੰਪਿਊਟਰ ਜਾਂ ਮੋਬਾਈਲ ਫੋਨ ਰਾਹੀਂ ਅਪਰਾਧ ਕਰਦੇ ਹਨ। ਇਸ ਪਾਠ ਦਾ ਮਨੋਰਥ ਵਿਦਿਆਰਥੀਆਂ ਨੂੰ ਇਹੋ ਜਿਹੇ ਅਪਰਾਧ ਤੋਂ ਸਾਵਧਾਨ ਅਤੇ ਜਾਗਰੂਕ ਕਰਨਾ ਹੈ, ਤਾਂ ਜੋ ਉਹ ਅਜਿਹੇ ਸ਼ਰਾਰਤੀ ਵਿਅਕਤੀਆਂ ਦੇ ਜਾਲ ਵਿੱਚ ਫਸ ਕੇ ਆਪਣਾ ਵੱਡਾ ਨੁਕਸਾਨ ਕਰਵਾਉਣ ਤੋਂ ਬਚ ਸਕਣ। ਬੱਚਿਓ, ਮੋਬਾਈਲ ਫੋਨ ਦੀ ਵਰਤੋਂ ਆਮ ਹੋ ਚੁੱਕੀ ਹੈ। ਸਾਈਬਰ ਕ੍ਰਾਈਮ ਦੀ ਸ਼ੁਰੂਆਤ ਲਗਭਗ ਉੱਨੀ ਸੌ ਸੱਤਰ ਤੋਂ ਮੰਨੀ ਜਾਂਦੀ ਹੈ, ਜਦੋਂ ਬੈਂਕਾਂ ਨਾਲ ਸੰਬੰਧਿਤ ਕੰਪਿਊਟਰਾਂ ਰਾਹੀਂ ਧੋਖਾਧੜੀ ਸ਼ੁਰੂ ਹੋਈ। M O D, master of deception, ਜੋ ਕਿ ਇੱਕ ਹੈਕਿੰਗ ਸਮੂਹ ਸੀ, ਨੇ ਟੈਲੀਫੋਨ ਕੰਪਨੀਆਂ ਨਾਲ ਜੁੜੀਆਂ ਕ੍ਰੈਡਿਟ ਏਜੰਸੀਆਂ ਨਾਲ ਠੱਗੀਆਂ ਮਾਰੀਆਂ ਅਤੇ ਵੱਡੀਆਂ ਯੂਨੀਵਰਸਿਟੀਆਂ ਦਾ ਡਾਟਾ ਚੋਰੀ ਕੀਤਾ। ਉੱਨੀ ਸੌ ਤਰਾਸੀ ਵਿੱਚ ਇੱਕ ਉੱਨੀ ਸਾਲਾ ਵਿਦਿਆਰਥੀ ਵੱਲੋਂ ਆਪਣੇ ਕੰਪਿਊਟਰ ਦੀ ਮਦਦ ਨਾਲ ਰੱਖਿਆ ਵਿਭਾਗ ਦੀ ਅੰਤਰਰਾਸ਼ਟਰੀ ਸੰਚਾਰ ਪ੍ਰਣਾਲੀ ਵਿੱਚ ਵਿਘਨ ਪਾਇਆ ਗਿਆ। ਇਸੇ ਤਰ੍ਹਾਂ ਹੀ ਪੈਨ ਨਾਂ ਦੇ ਯੂਰਪੀਅਨ ਹੈਕਰਾਂ ਵੱਲੋਂ ਉੱਨੀ ਸੌ ਪਚਾਨਵੇਂ ਤੋਂ ਉੱਨੀ ਸੌ ਅਠਾਨਵੇਂ ਦੌਰਾਨ ਕਈ ਵਾਰ ਟੀ ਵੀ ਸੇਵਾ ਪ੍ਰਣਾਲੀ ਨੂੰ ਹੈਕ ਕੀਤਾ ਗਿਆ। ਛੱਬੀ ਮਾਰਚ ਉੱਨੀ ਸੌ ਨੜਿਨਵੇਂ ਨੂੰ ਮੇਲਿਸਾ ਨਾਮ ਦਾ ਇੱਕ ਵਾਇਰਸ ਸੰਕਰਮਿਤ ਹੋਇਆ, ਜੋ ਕਿ ਆਪਣੇ ਆਪ ਹੀ ਲੋਕਾਂ ਨੂੰ ਈਮੇਲ ਰਾਹੀਂ ਪਹੁੰਚਣ ਲੱਗਾ। ਉਸ ਉਪਰੰਤ ਹੁਣ ਤੱਕ ਤਾਂ ਸਾਈਬਰ ਕ੍ਰਾਈਮ ਆਪਣੇ ਸਿਖਰਾਂ 'ਤੇ ਹੈ। ਜਿਹੜੇ ਜੁਰਮ ਵਿੱਚ ਕੰਪਿਊਟਰ ਜਾਂ ਮੋਬਾਈਲ ਫੋਨ ਸ਼ਾਮਿਲ ਹੋਵੇ, ਉਸ ਨੂੰ ਸਾਈਬਰ ਕ੍ਰਾਈਮ ਕਿਹਾ ਜਾਂਦਾ ਹੈ। ਬਹੁਤ ਸਾਰੇ ਲੋਕ ਮੋਬਾਈਲ ਫੋਨ ਉੱਪਰ ਅਸ਼ਲੀਲ, ਲੱਚਰ ਅਤੇ ਭੜਕਾਊ ਸ਼ਬਦਾਵਲੀ ਭੇਜ ਕੇ ਸਮਾਜਿਕ ਵਾਤਾਵਰਨ ਨੂੰ ਗੰਧਲਾ ਕਰਦੇ ਹਨ। ਹੇਠਾਂ ਕੁਝ ਸਾਈਬਰ ਕ੍ਰਾਈਮ ਦੀਆਂ ਕਿਸਮਾਂ ਹਨ। ਵਿੱਤੀ ਧੋਖਾਧੜੀ। ਅਪਰਾਧੀ ਲੋਕ ਈਮੇਲ ਖਾਤੇ ਨੂੰ ਹੈਕ ਕਰਦੇ ਹਨ ਅਤੇ ਪਛਾਣ ਪੱਤਰਾਂ ਦੀ ਗਲਤ ਵਰਤੋਂ ਕਰਕੇ ਬੈਂਕ ਖਾਤਿਆਂ ਨਾਲ ਛੇੜਛਾੜ ਕਰਦੇ ਹਨ ਅਤੇ ਲੋਕਾਂ ਦਾ ਮਾਨਸਿਕ ਅਤੇ ਸਰੀਰਕ ਸ਼ੋਸ਼ਣ ਵੀ ਕਰਦੇ ਹਨ। ਅਜਿਹੇ ਲੋਕਾਂ ਦੁਆਰਾ ਈਮੇਲ, ਫੇਸਬੁੱਕ, ਟਵਿੱਟਰ, ਵਟਸਐਪ 'ਤੇ ਸੁਨੇਹੇ ਭੇਜ ਕੇ ਲੋਕਾਂ ਨੂੰ ਡਰਾਇਆ, ਧਮਕਾਇਆ ਅਤੇ ਭੜਕਾਇਆ ਜਾਂਦਾ ਹੈ ਅਤੇ ਏ ਟੀ ਐਮ 'ਚੋਂ ਧੋਖੇ ਨਾਲ ਪੈਸੇ ਵੀ ਕਢਵਾ ਲਏ ਜਾਂਦੇ ਹਨ।
ਇਸ ਲਈ ਸਾਨੂੰ ਕਦੇ ਵੀ ਆਪਣੇ ਪਾਸਵਰਡ ਕਿਸੇ ਨਾਲ ਸਾਂਝੇ ਨਹੀਂ ਕਰਨੇ ਚਾਹੀਦੇ ਅਤੇ ਸਾਈਬਰ ਕੈਫੇ ਵਿੱਚੋਂ ਨਿਕਲਣ ਤੋਂ ਬਾਅਦ ਆਪਣੀ I D ਨੂੰ ਲੌਗ ਆਊਟ ਕਰ ਦੇਣਾ ਚਾਹੀਦਾ ਹੈ। ਥੋੜ੍ਹੇ ਥੋੜ੍ਹੇ ਸਮੇਂ ਬਾਅਦ ਆਪਣੇ ਪਾਸਵਰਡ ਬਦਲਦੇ ਰਹਿਣਾ ਚਾਹੀਦਾ ਹੈ। ਸਾਈਬਰ ਅੱਤਵਾਦ। ਉਹ ਵਿਅਕਤੀ ਜੋ ਕੰਪਿਊਟਰ, ਨੈੱਟਵਰਕ ਜਾਂ ਉਹਨਾਂ ਉੱਤੇ ਸਟੋਰ ਕੀਤੀ ਜਾਣਕਾਰੀ ਨੂੰ ਹੈਕ ਕਰਕੇ ਆਪਣੇ ਰਾਜਨੀਤਿਕ ਅਤੇ ਸਮਾਜਿਕ ਉਦੇਸ਼ਾਂ ਨੂੰ ਅੱਗੇ ਵਧਾਉਣ ਲਈ ਸੰਸਥਾ ਜਾਂ ਸਰਕਾਰਾਂ ਨੂੰ ਡਰਾਉਂਦਾ ਹੈ, ਉਸ ਨੂੰ ਸਾਈਬਰ ਅੱਤਵਾਦੀ ਕਹਿੰਦੇ ਹਨ। ਸਾਈਬਰ ਅੱਤਵਾਦੀ ਵੱਖ-ਵੱਖ ਤਰੀਕਿਆਂ ਨਾਲ ਬੰਬ ਹਮਲੇ ਅਤੇ ਹੋਰ ਆਤੰਕ ਫੈਲਾਉਣ ਵਾਲੇ ਕੰਮ ਕਰਦਾ ਹੈ। ਬੱਚਿਓ, ਸਾਨੂੰ ਕਦੇ ਵੀ ਅਣਜਾਣ I D ਤੋਂ ਆਈ ਕੋਈ ਮੇਲ ਜਾਂ ਮੋਬਾਈਲ ਫੋਨ ਉੱਪਰ ਆਏ ਕਿਸੇ ਸੰਦੇਸ਼ ਦਾ ਜਵਾਬ ਨਹੀਂ ਦੇਣਾ ਚਾਹੀਦਾ, ਜਦੋਂ ਤੱਕ ਅਸੀਂ ਸਾਹਮਣੇ ਵਾਲੇ ਨੂੰ ਚੰਗੀ ਤਰ੍ਹਾਂ ਜਾਣਦੇ ਨਾ ਹੋਈਏ। ਉਦੋਂ ਤੱਕ ਇਹੋ ਜਿਹਾ ਕੋਈ ਵੀ ਸੁਨੇਹਾ ਅਤੇ ਮੇਲ ਅੱਗੇ ਫਾਰਵਰਡ ਨਹੀਂ ਕਰਨੇ ਚਾਹੀਦੇ। ਅਸ਼ਲੀਲ ਜਾਂ ਅਪਮਾਨਜਨਕ ਸਮੱਗਰੀ। ਅੱਜ ਕੱਲ੍ਹ ਵੱਖ-ਵੱਖ ਵੈੱਬਸਾਈਟਾਂ ਰਾਹੀਂ ਅਸ਼ਲੀਲ ਅਤੇ ਅਪਮਾਨਜਨਕ ਸਮੱਗਰੀ ਭੇਜੀ ਜਾਂਦੀ ਹੈ, ਜਿਸ ਨੂੰ ਦੇਖਣ ਜਾਂ ਉਸ ਦਾ ਜਵਾਬ ਦੇਣ 'ਤੇ ਬਹੁਤ ਭਿਆਨਕ ਨਤੀਜੇ ਨਿਕਲਦੇ ਹਨ। ਅੱਜ ਕੱਲ੍ਹ ਲੋਕਾਂ ਨੂੰ ਸਿੱਧੀ ਵੀਡੀਓ ਕਾਲ ਵੀ ਆਉਂਦੀ ਹੈ। ਜੋ ਲੋਕ ਉਸ ਨੂੰ ਅਟੈਂਡ ਕਰਦੇ ਹਨ ਤਾਂ ਸਾਹਮਣੇ ਵਾਲੇ ਅਟੈਂਡ ਕਰਨ ਵਾਲੇ ਦੀ ਇਤਰਾਜ਼ਯੋਗ ਵੀਡੀਓ ਬਣਾ ਕੇ ਉਸਨੂੰ ਬਲੈਕਮੇਲ ਕਰਦੇ ਹਨ। ਇਸ ਤਰ੍ਹਾਂ ਦੇ ਮਸਲੇ ਹੁਣ ਆਮ ਹੁੰਦੇ ਜਾ ਰਹੇ ਹਨ। ਇਸ ਲਈ ਅਜਿਹੀ ਅਸ਼ਲੀਲ ਸਮੱਗਰੀ ਵਾਲੇ ਲਿੰਕ ਨੂੰ ਖੋਲ੍ਹਣ ਤੋਂ ਬਚਣਾ ਚਾਹੀਦਾ ਹੈ। ਨਸ਼ਾ ਤਸਕਰੀ। ਨਸ਼ਾ ਤਸਕਰ ਔਨਲਾਈਨ ਤਰੀਕਿਆਂ ਰਾਹੀਂ ਨਸ਼ੀਲੇ ਪਦਾਰਥ ਵੇਚਣ ਅਤੇ ਖਰੀਦਣ ਦਾ ਕੰਮ ਕਰਦੇ ਹਨ। ਕਦੇ ਵੀ ਕੋਈ ਖਾਣ ਵਾਲਾ ਪਦਾਰਥ ਔਨਲਾਈਨ ਮੰਗਵਾਉਣ ਸਮੇਂ ਸਾਨੂੰ ਉਸ ਸਮੱਗਰੀ ਦੀ ਜਾਂਚ ਕਰ ਲੈਣੀ ਚਾਹੀਦੀ ਹੈ ਕਿ ਕਿਤੇ ਉਸ ਵਿੱਚ ਕੋਈ ਨਸ਼ੀਲੇ ਪਦਾਰਥ ਦਾ ਅੰਸ਼ ਤਾਂ ਨਹੀਂ ਹੈ। ਵੱਖ-ਵੱਖ ਦੇਸ਼ਾਂ ਦੀਆਂ ਸਰਕਾਰਾਂ ਨੇ ਇਸ ਨੂੰ ਰੋਕਣ ਲਈ ਵੱਖ-ਵੱਖ ਪ੍ਰੋਗਰਾਮ ਬਣਾਏ ਹਨ ਅਤੇ ਹੁਣ ਤਾਂ ਲਗਭਗ ਸਾਰੇ ਦੇਸ਼ਾਂ ਵੱਲੋਂ ਇਸ ਦੀ ਵਰਤੋਂ ਸੰਬੰਧੀ ਕਾਨੂੰਨ ਬਣਾ ਦਿੱਤੇ ਗਏ ਹਨ ਅਤੇ ਖਾਸ ਥਾਣੇ ਖੋਲ੍ਹ ਦਿੱਤੇ ਗਏ ਹਨ, ਜਿੱਥੇ ਅਜਿਹੇ ਅਪਰਾਧਾਂ ਨਾਲ ਜੁੜੀਆਂ ਸ਼ਿਕਾਇਤਾਂ ਦਾ ਨਿਪਟਾਰਾ ਹੁੰਦਾ ਹੈ। ਸਾਡੇ ਦੇਸ਼ ਵਿੱਚ Cyber Crime Investigation Cell Mumbai ਇੱਕ ਵੱਡਾ ਵਿੰਗ ਹੈ ਜੋ ਅਜਿਹੇ ਮਸਲਿਆਂ ਦਾ ਨਿਪਟਾਰਾ ਕਰਦਾ ਹੈ। ਟੈਕਨੋਲੋਜੀ ਨਾਲ ਜੁੜੇ ਵਿਅਕਤੀਆਂ ਨੂੰ ਆਪਣੀ ਸੰਵੇਦਨਸ਼ੀਲ ਜਾਣਕਾਰੀ, ਜਿਵੇਂ ਬੈਂਕਿੰਗ ਜਾਂ ਕ੍ਰੈਡਿਟ ਕਾਰਡ ਦੀ ਜਾਣਕਾਰੀ, ਬਹੁਤ ਸੰਭਾਲ ਕੇ ਰੱਖਣ ਦੀ ਲੋੜ ਹੈ, ਕਿਉਂਕਿ ਅਪਰਾਧੀ ਇੰਟਰਨੈਟ ਰਾਹੀਂ ਇਹ ਚੋਰੀ ਕਰ ਸਕਦੇ ਹਨ। ਜਿਹੜਾ ਵੀ ਵਿਅਕਤੀ ਕਿਸੇ ਵੀ ਕਾਰਨ ਇੰਟਰਨੈਟ ਦੀ ਵਰਤੋਂ ਕਰਦਾ ਹੈ, ਉਹ ਇਹੋ ਜਿਹੀ ਠੱਗੀ ਤੋਂ ਪੀੜਤ ਹੋ ਸਕਦਾ ਹੈ। ਇਸ ਲਈ ਸਾਨੂੰ ਸਭ ਨੂੰ ਔਨਲਾਈਨ ਹੁੰਦੇ ਸਮੇਂ ਪੂਰਨ ਸਾਵਧਾਨੀ ਰੱਖਣੀ ਚਾਹੀਦੀ ਹੈ ਅਤੇ ਸਾਨੂੰ ਕਦੇ ਵੀ ਇਹੋ ਜਿਹੀ ਗਤੀਵਿਧੀ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੀਦਾ ਜਿਸ ਬਾਰੇ ਸਾਨੂੰ ਪੂਰੀ ਜਾਣਕਾਰੀ ਨਾ ਹੋਵੇ।